Hello friends, good evening ਹੈ ਜੀ ਸਾਰਿਆਂ ਨੂੰ। ਤੇ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਲੱਗੇ ਹਾਂ ਜੀ ਬਣਾਉਣ ਪਕੌੜੇ। ਪਕੌੜਿਆਂ ਦੀ ਸਬਜ਼ੀ ਬਣਾਣੀ ਹੈ, ਜੋ ਕਿ ਘਰ ਦੇ ਪਕੌੜੇ ਬਣਾ ਰਹੀ ਹਾਂ ਮੈਂ ਬੇਸਣ ਦੇ। ਦੇਖੋ, ਬੇਸਣ ਘੋਲ ਕੇ ਨਾ ਮੈਂ ਘਰ ਦੇ ਵਿੱਚ ਹੀ ਪਕੌੜੇ ਬਣਾਵਾਂਗੀ। ਆਲੂ ਪਕੌੜਿਆਂ ਦੀ ਸਬਜ਼ੀ ਬਣਾਣੀ ਆ ਆਪਾਂ ਨੇ। ਤੇ ਪਕੌੜੇ ਗੈਸ ਘੱਟ ਕਰ ਦਿੰਨੇ ਆ ਆਪਾਂ। ਤੇ ਪਕੌੜੇ ਆਪਣੇ ਬਣ ਕੇ ਹੋ ਰਹੇ ਆ ਰੈਡੀ। ਇਹ ਘਰ ਦੇ ਪਕੌੜੇ ਆ ਜੀ, ਸਬਜ਼ੀ ਬਣਾਉਂਗੇ ਆਪਾਂ ਆਲੂ ਪਕੌੜਿਆਂ ਦੀ। ਲੋ ਜੀ, ਆਲੂ ਪਕੌੜਿਆਂ ਦੀ ਸਬਜ਼ੀ ਆਪਣੀ ਬਣ ਕੇ ਹੋਊਗੀ ਰੈਡੀ ਹੁਣ। ਹੋਰ ਬਣਾ ਦਿੰਨੇ ਆ ਪਕੌੜੇ ਇੰਨੇ ਆਪਾਂ। ਲੋ ਜੀ, ਪਕੌੜੇ ਆਪਣੇ ਘਰ ਦੇ ਬਣ ਰਹੇ ਆ, ਹੋ ਗਏ ਰੈਡੀ। ਹੁਣ ਆਪਾਂ ਤੜਕਾ ਲਾਵਾਂਗੇ ਸਬਜ਼ੀ ਨੂੰ। ਘਰ ਦੇ ਬਣਾਏ ਹੋਏ ਪਕੌੜਿਆਂ ਦੀ ਸਬਜ਼ੀ ਨਾ ਜ਼ਿਆਦਾ ਟੇਸਟੀ ਬਣਦੀ ਹੈ। ਤੇ ਲੋ ਜੀ, ਗਿਰ ਗਿਆ ਹੇਠਾਂ ਇੱਕ। ਤੋ ਲੋ ਜੀ, ਪਕੌੜੇ ਮੈਂ ਫਰਾਈ ਕਰਕੇ ਸਾਈਡ 'ਚ ਕੱਢ ਲੈਣੇ ਆ ਹੁਣ, ਤੇ ਇਸ ਤੋਂ ਬਾਅਦ ਹੋਰ ਪਕੌੜੇ ਪਾਣੇ ਆ ਵਿੱਚ, ਥੋੜੇ ਥੋੜੇ ਕਰਕੇ ਸਾਈਡ 'ਚ ਕੱਢੀ ਜਾਣੇ ਆ ਮੈਂ। ਤੇ ਘਰ ਦੇ ਪਕੌੜਿਆਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਤੇ ਬਾਜ਼ਾਰ ਨਾਲੋਂ ਵੀ ਵਧੀਆ ਬਣਦੇ ਆ ਜੀ ਘਰ ਦੇ ਪਕੌੜੇ ਜਿਹੜੇ ਆਪਾਂ ਨੇ ਬਣਾਏ ਵੇ ਹੁੰਦੇ ਆ। ਤੇ ਇੱਕ ਪਾਸੇ ਮਸਾਲਾ ਮਸੂਲਾ ਭੁੰਨ ਤਿਆ ਮੈਂ ਤੇ ਤੜਕਾ ਸ਼ੜਕਾ ਲਾ ਦੇਣਾ। ਇਸੀ ਤੇਲ ਕੇ ਵਿੱਚ ਆਪਾਂ ਨੇ ਸਬਜ਼ੀ ਦਾ ਤੜਕਾ ਲਾ ਤਿਆ, ਜਿਹੜੇ ਤੇਲ ਕੇ ਵਿੱਚ ਆਪਾਂ ਨੇ ਫਰਾਈ ਕਰੇ ਆ ਪਕੌੜੇ। ਬਾਬਾ ਜੀ ਲੱਗੇ ਪਾਠ ਕਰਨ ਤੇ ਘਰ ਦੇ ਪਕੌੜੇ ਆ ਜੀ ਬੇਸਣ ਦੇ ਜਿਹੜੇ ਮੈਂ ਬਣਾਏ ਆ। ਹੁਣ ਆਪਾਂ ਸਬਜ਼ੀ ਬਣਾਵਾਂਗੇ ਤੇ ਮਸਾਲਾ ਭੁੰਨਿਆ ਜਾ ਰਿਹਾ। ਔਰ ਭਵਜੋਤ ਨੂੰ ਹੋ ਗਿਆ ਬੁਖਾਰ, ਕਿਉਂਕਿ ਭਵਜੋਤ ਬੁਖਾਰ ਕੇ ਵਿੱਚ ਪਈ ਹੈ। ਹਾਂ ਬੇਟਾ, ਠੀਕ ਹੈ? ਕਿਉਂਕਿ ਪਹਿਲਾਂ ਰੂਪ ਨੂੰ ਬੁਖਾਰ ਹੋਇਆ, ਫਿਰ ਮੈਨੂੰ ਹੋਇਆ ਔਰ ਹੁਣ ਭਵਜੋਤ ਨੂੰ ਹੋਇਆ। अब तो आप ठीक है बेटा? ਇਹ ਹਾਂ ਹੈ ਨਾ ਥੋੜਾ ਜਿਹਾ, तो वो ਦਵਾਈ ਪਈ ਹੈ ਤੇਰੀ ਉੱਥੇ ਟੇਬਲ ਪਰ। ਤੇਰੇ ਬੁਖਾਰ ਹੈ ਪੁੱਤ, ਪਾਪਾ ਗਏ ਦਵਾਈ ਲੈਣ, ਕਹਿ ਰਹੇ ਆ ਦਵਾਈ ਲੈ ਕੇ ਆਉਂਗੇ।
ਦਵਾਈ ਨਹੀਂ ਗਏ, ਗਰਾਊਂਡ
ਗਰਾਊਂਡ ਮਾ ਗਏ ਆ, ਗਰਾਊਂਡ ਤੇ ਆ ਕੇ ਦਵਾਈ ਤਾਂ ਲਿਆ ਕੇ ਦਊਂਗੇ, ਠੀਕ ਹੈ?
ਮੰਮੀ, ਉਰੇ ਆਇਓ, ਉਰੇ ਹੱਥ ਕਰੋ।
अरे बाप रे, इतना तेज गरम बुखार, बहुत तेज बुखार है। ਆਪ ਨੂੰ ਵੀ, ਆਪ ਨੂੰ ਵੀ बुखार है बेटा, बहुत तेज है। अब मैं ਆਪ ਨੂੰ ਦਵਾਈ ਦਊਂਗੀ, ਠੀਕ ਹੈ?
ਜਸਟ ਸਬਜ਼ੀ ਨੂੰ ਤੜਕਾ ਲਾ ਕੇ ਮੈਂ ਆਟਾ ਗੁੰਨ ਕੇ ਫਿਰ ਬੱਚਿਆਂ ਨੂੰ ਥੋੜਾ ਜਿਹਾ ਅੰਦਰ ਬੈਠਾਂਗੀ ਬੱਚਿਆਂ ਕੋਲ, ਫਿਰ ਰੋਟੀ ਬਣਾਉਂਗੀ ਠਹਿਰ ਕੇ ਥੋੜੀ ਜੀ। ਔਰ ਫਿਲਹਾਲ ਆਪਾਂ ਸਬਜ਼ੀ ਨੂੰ ਤੜਕੇ ਸ਼ੜਕੇ ਲਾ ਲਈਏ ਪਹਿਲਾਂ। ਤੇ ਲੋ ਜੀ, ਮਸਾਲਾ ਮੇਰਾ ਭੁੰਨਿਆ ਜਾ ਰਿਹਾ ਤੇ ਮੇਰਾ ਨੂਣ ਮਿਰਚ ਰਹਿ ਗਿਆ ਤਾਂ ਪਾਣਾ, ਤੇ ਉਹ ਮੈਂ ਨੂਣ ਮਿਰਚ ਹੁਣ ਲੱਗੀ ਆ ਪਾਣ। ਪਹਿਲਾਂ ਬੱਚਿਆਂ ਨੂੰ ਦੇਖਣ ਚਲੀ ਗਈ ਅੰਦਰ, ਕਿਉਂਕਿ ਬੱਚੇ ਮੇਰੇ ਬਿਮਾਰ ਹੋ ਰਹੇ ਆ ਦੋਨੋਂ। ਤੇ ਤੜਕਾ ਭੁੰਨਦੇ ਆ ਜੀ ਆਪਾਂ ਪਹਿਲਾਂ ਸਬਜ਼ੀ ਦਾ। ਲੋ ਜੀ, ਇੰਨੇ ਆਪਣਾ ਤੜਕਾ ਭੁੰਨਿਆ ਜਾ ਰਿਹਾ, ਇੰਨੇ ਆਪਾਂ ਆਟਾ ਗੁੰਨੂਗੇ। ਤੇ ਵਿੱਚ ਇੱਕ ਰੈੱਡ ਮਿਰਚ ਰਹਿ ਗਈ ਮੇਰੇ ਕੋਲ, ਰੈੱਡ ਮਿਰਚ ਖਤਮ ਹੋ ਗਈ। ਉਹ ਮੈਨੂੰ ਮਤਲਬ ਸਬਜ਼ੀ ਕੇ ਤੜਕੇ ਕੇ ਵਿੱਚ ਨਾ ਰੈੱਡ ਮਿਰਚੀ ਪਾਣੀ ਮੈਨੂੰ ਬਹੁਤ ਵਧੀਆ ਲੱਗਦੀ ਹੈ, ਉਹਦੇ ਨਾਲ ਸਬਜ਼ੀ ਦਾ ਕਲਰ ਵਧੀਆ ਆਉਂਦਾ ਆ ਹਮੇਸ਼ਾ। ਲੋ ਜੀ, ਇੱਕ ਪਾਸੇ ਮੇਰਾ ਤੜਕਾ ਭੁੰਨਿਆ ਜਾ ਰਿਹਾ ਤੇ ਐਨੇ ਮੈਂ ਸੋਚਿਆ ਆਪਾਂ ਨਾਲ ਦੀ ਨਾਲ ਆਟਾ ਗੁੰਨ ਕੇ ਰੱਖ ਦਿੰਨੇ ਆ ਤੇ ਫਿਰ ਆਪਾਂ ਰੋਟੀ ਬਣਾਵਾਂਗੇ ਫਿਰ ਬਾਅਦ ਚ, ਹਨਾ। ਲੋ ਜੀ, ਇੱਕ ਪਾਸੇ ਮੂਲੀਆਂ ਕੱਦੂਕਸ ਕਰਤੀਆਂ ਆਪਾਂ ਨੇ, ਵੀ ਜਿਹਨੇ ਮੂਲੀਆਂ ਰੋਟੀ ਕੇ ਵਿੱਚ ਖਾਣੀਆਂ ਹੋਈਆਂ, ਕੱਲ੍ਹ ਨੂੰ ਪਾ ਲਾਂਗੇ ਆਪਾਂ, ਹਨਾ, ਕਰਕੇ ਰੱਖਤੀਆਂ। ਤੇ ਆਟਾ ਵੀ ਆਪਾਂ ਨੇ ਗੁੰਨ ਤਿਆ ਔਰ ਸਬਜ਼ੀ ਆਪਣੀ ਹੋ ਰਹੀ ਆ ਬਣ ਕੇ ਰੈਡੀ, ਜੋ ਕਿ ਘਰ ਦੇ ਪਕੌੜੇ ਮੈਂ ਪਹਿਲੀ ਵਾਰ ਦੇਖੇ ਆ ਬਣਾ ਕੇ, ਕਿਉਂਕਿ ਮੈਂ ਬਣਾਏ ਨਹੀਂ ਤੇ ਪਹਿਲਾਂ। ਤੇ ਥੋੜੇ ਜਿਹੇ ਖਾਣ ਵਾਸਤੇ ਵਿੱਚ ਪਾ ਲਏ ਮੈਂ, ਇਹ ਆਪਾਂ ਖਾਵਾਂਗੇ ਪਕੌੜੇ, ਹਨਾ, ਟੇਸਟੀ ਟੇਸਟੀ, ਯੰਮੀ ਯੰਮੀ। ਫਿਲਹਾਲ ਅੱਜ ਮੈਂ ਨਾ ਕੰਬਲ ਧੋਏ ਤੇ, ਜੋ ਕਿ ਦਾਣੇ ਲੈਣ ਵਾਲੇ ਕੰਬਲ ਤੇ ਭਾਰੀ, ਉਹ ਤਾਰ ਕੇ ਲਿਆਵਾਂ ਕੋਠੇ ਪਤੇ। ਬਾਬਾ ਜੀ ਵੀ ਲੱਗ ਗਏ ਪਾਠ ਕਰਨ। ਹਨੇਰਾ ਹੋ ਗਿਆ, ਮੇਰੇ ਕੋਠੇ ਤੇ ਹੀ ਪਏ ਆ ਕੰਬਲ, ਸਾਹਮਣੇ ਪਏ ਆ। ਦੇਖੋ, ਤਾਰ ਕੇ ਲਿਆਵਾਂ, ਦੇਖੋ ਉੱਪਰ ਪਏ ਆ, ਉਹ ਦੇਖੋ ਸਾਹਮਣੇ ਕੋਠੇ ਤੇ ਕੰਬਲ, ਤਾਰ ਕੇ ਲਿਆਵਾਂ ਪਹਿਲਾਂ। ਬੱਦਲ ਜਿਹਾ ਹੋ ਗਿਆ, ਨਹੀਂ ਮੈਂ ਭੁੱਲ ਗਈ ਤੇ ਯਾਦ ਹੀ ਨਹੀਂ ਆਏ ਮੇਰੇ। ਤੇ ਤਾਰ ਕੇ ਲਿਆਉਣੀ ਆ ਜੀ ਪਹਿਲਾਂ। ਐਨੇ ਸਬਜ਼ੀ ਬਣ ਰਹੀ ਹੈ, ਐਨੇ ਆਪਾਂ ਬੱਚਿਆਂ ਕੋਲ ਬੈਠੀਏ ਅੰਦਰ, ਕਿਉਂਕਿ ਰੂਪੈਂਜਲ, ਬਹੁਤ ਜੋਤ ਨੂੰ ਹੋ ਰਿਹਾ ਬੁਖਾਰ। ਰੂਪੈਂਜਲ ਕਰ ਰਹੀ ਹੈ ਆਪਣੇ ਪੇਪਰ की तैयारी। अगला पेपर पंजाबी का भी है। क्या लेना? ਹਾਂ, ਰੂਪੈਂਜਲ ਨੂੰ ਵੀ ਬੁਖਾਰ ਹੋ ਰਿਹਾ ਸੱਚ। ਤੇ ਅਗਲਾ ਪੇਪਰ ਰੂਪੈਂਜਲ ਦਾ ਹੈਗਾ। ਹਾਂ, ਥੋੜੀ ਜਿਹੀ ਹੈਗੀ ਹੈ। ਲਿਆਵਾਂ? ਲਿਆ ਰਹੀ। ਬਿਸਕੁਟ ਖਾਣੇ? ਲਿਆ ਰਹੀ ਪੁੱਤ, ਲਿਆ ਰਹੀ। ਲੈ ਲਈ ਵਿੱਚ ਤੇ ਦੋ ਲੈ ਲਈ, ਲੈ ਲਈ ਪੁੱਤ, ਲੈ ਲਈ, ਕੋਈ ਨਾ। हाँ, दोनों ले लियो। पंजाबी का ही है इसका अगला, है ना, सैटरडे का, रूप का, ओरल एंड रिटन। ਠੀਕ ਹੈ। ਉਹ ਮੇਰੇ ਸਾਹਮਣੇ ਡੇਟ ਸ਼ੀਟ ਲਾਈ ਵੀ ਹੈ। ਕਰ ਲੈ ਪੁੱਤ, ਮੈਂ ਦੀਦੀ ਵਾਸਤੇ ਚਾਹ ਲਿਆਵਾਂ ਇੰਨੇ। ਤੋ ਲੋ ਜੀ, ਬੱਚਿਆਂ ਨੂੰ ਲੱਗ ਗਈ ਭੁੱਖ, ਕਹਿੰਦੇ ਮੰਮੀ ਚਾਹ ਨਾਲ ਬਿਸਕੁਟ ਖਾਣੇ ਆ। ਮੈਂ ਤੜਕਾ ਲਾਇਆ ਤਾਂ ਸਬਜ਼ੀ ਨੂੰ, ਆਟਾ ਗੁੰਨ ਤਿਆ ਔਰ ਬੱਚਿਆਂ ਨੂੰ ਫਿਰ ਮੈਂ ਦਈ ਚਾਹ ਬਣਾ ਕੇ, ਹੁਣ ਇਹ ਬਿਸਕੁਟ ਖਾ ਰਹੀ ਹੈ ਤੇ ਰੂਪ ਵੀ ਐਂਡ ਜੋਤ ਵੀ, ਕਿਉਂਕਿ ਜੋਤ ਨੂੰ ਬੁਖਾਰ ਹੋ ਗਿਆ ਐਂਡ ਰੂਪ ਨੂੰ ਵੀ ਬੁਖਾਰ ਹੈ। ਰੂਪ ਨੂੰ ਤਾਂ 2-3 ਦਿਨ ਹੋ ਗਏ ਬੁਖਾਰ ਹੋ ਰਿਹਾ ਹੈ। ਔਰ ਇਹ ਬਿਸਕੁਟ ਖਾ ਕੇ ਫਿਰ ਆਪਣਾ ਊੜਾ ਆੜੇ की तैयारी करेगी। ਫਿਰ ਪੁੱਤ ਊੜਾ ਆੜਾ ਲਿਖੂੰਗਾ?
ਲਿਖੂੰਗਾ।
हाँ, लिखूंगा, क्योंकि ਅੱਜ ਮੇਰਾ ਪੁੱਤ ਗੁੱਸਾ ਹੋ ਰਿਹਾ ਬਹੁਤ ਜ਼ਿਆਦਾ। ਔਰ ਇੱਧਰ ਮੇਰੀ ਚਾਹ ਪਈ ਹੈ ਥੋੜੀ ਜਿਹੀ ਕੱਪ, ਮੈਂ ਆਪਣੀ ਚਾਹ ਲੈ ਕੇ ਆਈ ਹਾਂ। ਮੈਂ ਕਿਹਾ ਚਲੋ ਦੋ ਘੁੱਟਾਂ ਮੈਂ ਪੀ ਲਾਂ, ਕਿਉਂਕਿ ਅੱਜ ਬੱਚੇ ਪੀ ਰਹੇ हैं।
तुम्हारी मम्मी को हटा।
ਇੱਧਰ ਦੇਖਿਓ ਛਿਪਕਲੀ ਮੈਡਮ ਕੀ, ਆ ਸੱਚੀ ਕੀ ਲੱਗ ਰਹੀ ਹੈ। ਜੇ ਨਾ ਜੋਤ ਇਹਕਾ ਸਕਿਨ ਕਲਰ ਹੁੰਦਾ ਨਾ ਮਾਸ ਵਰਗਾ, ਹਨਾ, ਸੱਚੀ ਕੀ ਲੱਗਦੀ ਆ ਆਹ। ਹੁਣ ਰੈੱਡ ਕਲਰ ਹੈ ਨਾ, ਤਾਂ ਨਹੀਂ ਲੱਗਦੀ ਹੈਗੀ, ਇਸ ਤਰ੍ਹਾਂ ਕੀ ਲੱਗ ਰਹੀ ਹੈ ਅਜੀਬ ਜੀ। ਤੋ ਜਸਟ ਦੇਖਦੇ ਆ ਸਬਜ਼ੀ ਨੂੰ, ਤਾਂ ਬਣ ਗਈ ਹੈ ਸਬਜ਼ੀ। ਆਟਾ ਗੁੰਨਦੀ ਆ ਆਪਾਂ। ਆ ਪਈ ਹੈ ਤੇਰੀ ਛਿਪਕਲੀ। ਉਹ ਸੌਰੀ, ਆਟਾ ਤਾਂ ਗੁੰਨਿਆ ਹੋਇਆ। ਆ ਜਾਓ ਤਾਂ ਇੱਕ ਲਿਫਾਫੇ ਮੈਂ ਹੀ ਪਾ ਦੀ ਸਾਰਾ, ਬਾਅਦ ਮੈਂ ਗੇਰ ਦੂੰਗੀ ਬਾਹਰ। ਸਬਜ਼ੀ ਤੋਂ ਬਾਅਦ ਮੈਂ ਦੇਖੂੰਗੀ ਖੋਲ ਕੇ, ਫਿਰ ਧਨੀਆ ਪਾਣਾ ਵਿੱਚ। ਬਣੀ ਵੀ ਆ ਹਲੇ, ਸੇਕ ਮਾ ਬਣੀ ਜਾਊਗੀ। ਆ ਲਗਾ ਦਿੰਨੇ ਆਪਾਂ ਖਿੜਕੀ, ਚੱਲਦੇ ਆ ਜੀ। ਕੁਰਸੀ ਲਾ ਦਈਏ ਪਿੱਛੇ ਆਪਾਂ, ਕਿਉਂਕਿ ਮੈਂ ਲਾਈਵ ਆ ਕੇ ਹਟੀ ਹੈ, ਹਨਾ। ਔਰ ਕਿਉਂਕਿ ਮੈਂ ਸੋਚਿਆ ਚਲੋ ਥੋੜਾ ਜਿਹਾ ਲਾਈਵ ਆ ਜਾਈਏ ਆਪਾਂ, 15-20 ਮਿੰਟ ਲਾਈਵ ਆ ਕੇ ਹਟੀ ਹਾਂ ਮੈਂ। ਔਰ ਇੱਧਰ ਮੱਛੀਆਂ ਦਾ ਦੇਖੋ ਕਿਆ ਹਾਲ ਹੋਇਆ ਵਾ ਵਿਚਾਰੀਆਂ ਦਾ, ਇਹ ਵੀ ਸਾਫ਼ ਕਰਨੇ ਵਾਲੀਆਂ ਪਈਆਂ। ਸਿਰ ਦੁਖ ਰਿਹਾ? ਚਲੋ ਪਾਓ ਲਾਈਨ ਕੇ ਵਿੱਚ ਪੈ ਜਾਓ ਪੁੱਤ, ਜਿਨ ਜਿਨ ਕਾ ਸਿਰ ਦੁਖ ਰਿਹਾ ਨਾ, ਸਾਰੇ ਲਾਈਨ ਮਾ ਪੈ ਜਾਓ। ਚਲੋ, ਸਾਰੇ ਬਿਮਾਰ ਹੋ ਰਹੇ ਆ, ਮੇਰੇ ਬੱਚੇ ਵੀ, ਸਿਆਣੇ ਵੀ, ਨਿਆਣੇ ਵੀ, ਤੇ ਮੈਂ ਵੀ ਬਿਮਾਰ ਆ। ਤੇ ਸਬਜ਼ੀ ਖੋਲ ਕੇ ਦੇਖ ਕੇ ਆਨੀ ਆ ਮੈਂ ਇੰਨਾ, ਠੀਕ ਹੈ? ਫਿਰ ਰੋਟੀ ਲਿਆਉਂਗੀ ਬਣਾ ਕੇ। ਆ ਬੋਤਲਾਂ, ਗਲਾਸ ਲਿਆ ਜੋਤ, ਰੂਪ ਅੰਦਰ ਕੰਮ ਕਰਵਾ ਪੁੱਤ ਮੰਮਾ ਗੈਲ।
ਠੀਕ ਹੈ ਜੀ, ਬਿਮਾਰ ਹੋ ਰਹੀ।
ਹਾਂ, ਆ ਗਲਾਸ ਚੱਕ ਕੇ ਲਿਆਈ, ਉਹ ਰਹਿਣ ਦੀ ਦੂਜੇ ਵਾਲਾ। ਲੋ ਜੀ, ਮੈਂ ਤਾਂ ਆਪ ਥੱਕ ਗਈ ਅੱਜ। ਲੋ ਜੀ, ਸਬਜ਼ੀ ਖੋਲ ਕੇ ਦੇਖੀ ਹੈ ਮੈਂ ਹੁਣ, ਤੇ ਵਾਕਈ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਹੈ ਸਬਜ਼ੀ। ਮੇਰੇ ਕੋਲ ਨਾ ਰੈੱਡ ਮਿਰਚਾਂ ਖਤਮ ਹੋ ਗਈਆਂ, ਜੋ ਲਾਲ ਲਾਲ ਸਬਜ਼ੀ ਬਣਾਉਂਦੀ ਹੈ।
ਦੇਖੋ, ਆਏਂਗੇ ये कैसे?
ਔਰ ਕਿਉਂਕਿ ਰੈੱਡ ਮਿਰਚਾਂ ਖਤਮ ਹੋ ਗਈਆਂ ਤੀਆਂ, ਇਸ ਕਰਕੇ ਮੈਂ ਰੈੱਡ ਨਹੀਂ ਪਾਈਆਂ ਵਿੱਚ। ਥੋੜਾ ਜਿਹਾ ਧਨੀਆ ਪਾ ਦਈਏ ਆਪਾਂ ਹੁਣ। ਇਹ ਆ ਘਰ ਦੇ ਪਕੌੜੇ ਬਣਾਏ ਹੋਏ। ਚਲੋ ਜੀ ਫਰੈਂਡਸ, ਹੁਣ ਮੈਂ ਰੋਟੀ ਬਣਾ ਲਾਂ ਤੇ ਮਿਲਦੇ ਆਂ ਆਪਾਂ ਮਾਰਨਿੰਗ, ਸਵੇਰੇ ਮਿਲਦੇ ਆਂ ਆਪਾਂ, ਹਨਾ। ਤੇ ਹੁਣ ਆਪਾਂ ਰੋਟੀ ਰੂਟੀ ਬਣਾਵਾਂ, ਬੱਚੇ ਹੋ ਰਹੇ ਆ ਬਿਮਾਰ, ਤੇ ਮਿਲਦੇ ਆਂ ਜੀ ਮਾਰਨਿੰਗ ਆਪਾਂ। ਗੁੱਡ ਨਾਈਟ ਜੀ ਸਾਰਿਆਂ ਨੂੰ।
ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਸਵੇਰ ਹੋ ਗਈ ਹੈ ਤੇ ਅੱਜ ਹੋਇਆ ਵਾ ਥੋੜਾ ਜਿਹਾ ਬੱਦਲ ਜਿਹਾ, ਕਿਉਂਕਿ ਹੋਲੀ ਹੈ ਨਾ 14 ਤਰੀਕ ਕੀ, ਇਸ ਕਰਕੇ ਮੀਂਹ ਦੱਸਿਆ ਵਾ ਹੈ। ਦੇਖੋ, ਤੇ ਮੌਸਮ ਅੱਜ ਹੋਇਆ ਵਾ ਬਿਲਕੁਲ। ਤੋਤੇ ਦੇਖਿਓ ਸਾਹਮਣੇ, ਤੋਤੇ ਕਿੰਨੇ ਵਧੀਆ ਲੱਗ ਰਹੇ ਆ, ਹਨਾ? ਤੇ ਮੈਂ ਆਈ ਤੀ ਕੋਠੇ ਪਰ ਥੋੜਾ ਜਿਹਾ ਧਨੀਆ ਤੋੜਨ, ਕਿਉਂਕਿ ਮੈਂ ਬਣਾਣੇ ਮੂਲੀ ਕੇ ਪਰੌਂਠੇ। ਔਰ ਬੱਦਲ ਹੋ ਗਿਆ ਉੱਪਰ ਬਿਲਕੁਲ। ਤੇ ਤੋਤੇ ਦੇਖਿਓ, ਤੋਤੇ ਕਿੰਨੇ ਆ ਉੱਪਰ। ਔਰ ਮੈਂ ਆਈ ਤੀ ਧਨੀਆ ਤੋੜਨ ਥੋੜਾ ਜਿਹਾ, ਚੱਲ ਦੇਖਦੀ ਹਾਂ ਜੇ ਮਿਲਿਆ, ਪਰ ਪੱਕ ਗਿਆ ਉਹ ਧਨੀਆ, ਰਿਹਾ ਨਹੀਂ ਹੈਗਾ, ਪਰ ਹੈ ਥੋੜਾ ਥੋੜਾ, ਆਪਾਂ ਨੇ ਤੋੜ ਲੈਣਾ ਹੈ, ਕਿਉਂਕਿ ਮੈਂ ਪਾਣਾ, ਮੂਲੀ ਕੇ ਪਰੌਂਠੇ ਬਣਾਣੇ ਆ, ਉਹਨਾਂ ਕੇ ਵਿੱਚ ਪਾਉਂਗੀ ਧਨੀਆ। ਔਰ ਬੱਚੇ ਮੇਰੇ ਹੇਠਾਂ ਉਹ ਵੀ ਉੱਠ ਗਏ। ਬਸ ਹੁਣ ਮੈਂ ਰੋਟੀ ਰੂਟੀ ਬਣਾਉਂਗੀ ਤੇ ਭਵਜੋਤ ਕੇ ਪਾਪਾ ਥੋੜਾ ਲੇਟ ਜਾਏਂਗੇ ਅੱਜ, ਇਸ ਕਰਕੇ ਮੈਂ ਸੋਚਿਆ ਮੂਲੀ ਕੇ ਪਰੌਂਠੇ ਬਣਾ ਲੈਂਦੇ ਆ। ਤੇ ਚਲੋ ਜੀ ਕਰਦੇ ਆ। ਇਹ ਕੰਬਲ ਧੋਏ ਤੇ ਕੱਲ ਮੈਂ, ਇਹ ਵੀ ਆਈ ਤੀ ਕੋਠੇ ਪਰ ਸੁੱਕਣੇ ਪਾਣ, ਦੋ ਉਹ ਪਏ ਆ ਦੂਜੇ ਪਾਸੇ ਔਰ ਇੱਕ ਇਹ ਪਿਆ ਹਨਾ। ਤੇ ਸੁੱਕ ਤਾਂ ਗਿਆ, ਬਸ ਮਾੜੀ ਜੀ ਹਵਾ ਜੀ ਉਹ ਲੱਗਣੀ ਆ, ਅੱਜ ਧੁੱਪ ਇੰਨੀ ਹੈ ਨਹੀਂ। ਮੈਂ ਲਿਆਈ ਧਨੀਆ ਤੋੜ ਕੇ ਤੇ ਮੈਂ ਬਣਾਣੇ ਆ ਜੀ ਮੂਲੀ ਕੇ ਪਰੌਂਠੇ। ਹੁਣ ਤਿਆਰੀ ਕਰ ਰਹੀ ਹਾਂ ਮੂਲੀ ਕੇ ਪਰੌਂਠਿਆਂ ਦੀ, ਕਿਉਂਕਿ ਸਬਜ਼ੀ ਆਪਾਂ ਕੱਢ ਦੇਣੇ ਆ। ਪਹਿਲਾਂ ਮੈਂ ਸੋਚਿਆ ਤਾਂ ਕਿ ਚਲੋ ਸਬਜ਼ੀ ਨਾਲ ਖਾ ਲਾਂਗੇ ਰੋਟੀ, ਪਰ ਭਵਜੋਤ ਕੇ ਪਾਪਾ ਕਹਿ ਰਹੇ ਮੈਂ ਲੇਟ ਜਾਣਾ। ਮੈਂ ਕਿਹਾ ਫਿਰ ਤਾਂ ਮੂਲੀ ਕੇ ਪਰੌਂਠੇ ਆਰਾਮ ਤੇ ਬਣ ਜੂਗੇ ਹਨਾ। ਤੇ ਫਿਲਹਾਲ ਆਪਾਂ ਤਿਆਰੀ ਕਰੀਏ ਮੂਲੀ ਕੇ ਪਰੌਂਠਿਆਂ ਕੀ, ਬੱਚਿਆਂ ਨੇ ਵੀ ਖਾ ਲੈਣੇ ਆ। ਤੇ ਕਰਦੇ ਆ ਤਿਆਰੀ ਫਿਰ ਆਪਾਂ। ਧਨੀਆ ਧੁਨੀਆ ਲਿਆਈ ਮੈਂ ਧੋ ਕੇ, ਇੰਨੇ ਧੋ ਕੇ ਰੱਖ ਦਿੰਦੀ ਆ ਇਹਨੂੰ ਹਨਾ। Hello, good morning. ਤੇ ਲੋ ਜੀ, ਬੱਚੇ ਲੱਗੇ ਆ ਮੇਰੇ ਪੜ੍ਹਨ, ਕਿਉਂਕਿ ਟਾਈਮ ਹੋ ਗਿਆ 9:15 ਵਜੇ ਦਾ। ਇਹਨਾਂ ਨੇ ਆਪਣਾ ਸਵੇਰ ਦਾ ਬ੍ਰੇਕਫਾਸਟ ਕਰ ਲਿਆ ਔਰ ਮੂਲੀ ਕੇ ਪਰੌਂਠੇ ਖਾਏ ਥੇ। ਤੇ ਅਭੀ ਇਹ ਪੜ੍ਹਨ ਬੈਠ ਗਈਆਂ ਪਹਿਲਾਂ ਹੀ, ਔਰ ਉਸ ਤੋਂ ਬਾਅਦ ਐਨੇ ਮੈਂ ਆਪਣਾ ਕੰਮ ਕਰੂੰਗੀ, ਕਿਉਂਕਿ ਮੇਰਾ ਝਾੜੂ ਪੋਚਾ ਬਰਤਨ ਵਗੈਰਾ ਸਾਰਾ ਪਿਆ। ਤੇ ਇਹਨਾਂ ਨੇ ਆਪਣਾ ਕਰ ਲੈਣਾ। ਔਰ ਰੁਪੈਂਜਲ ਨੂੰ ਵੀ ਮੈਂ ਪੜ੍ਹਨ ਬਿਠਾਤਾ, ਕਿਉਂਕਿ ਰੁਪੈਂਜਲ ਦਾ ਵੀ ਪੰਜਾਬੀ ਦਾ ਪੇਪਰ ਹੈ ਤੇ ਭਵਜੋਤ ਦਾ ਸਾਇੰਸ ਕਾ ਹੈ। ਤੇ ਇੱਧਰ ਇਹ ਪੜੂੰਗੀਆਂ, ਇੰਨੇ ਆਪਾਂ ਮਾਂਜਦੇ ਆ ਭਾਂਡੇ ਟਿੰਡੇ। ਭਾਂਡੇ ਬਹੁਤ ਪਏ ਆ ਮੇਰੇ ਮਾਂਜਣ ਵਾਲੇ, ਉਹੀ ਮਾਂਜਦੇ ਆ। ਫਿਲਹਾਲ ਦੇਖੋ ਢੇਰ ਲੱਗਿਆ ਪਿਆ ਭਾਂਡਿਆਂ ਦਾ, ਸੱਚੀ। ਮਾਂਜਦੇ ਆ ਜੀ ਭਾਂਡੇ, ਫਿਰ ਆਪਾਂ ਮਿਲਦੇ ਆ ਥੋੜੀ ਦੇਰ ਤੱਕ ਹਨਾ। ਬਹੁਤ ਭਾਂਡੇ ਪਏ ਆ ਆਪਣੇ। ਤੋ ਲੋ ਜੀ ਫਰੈਂਡਸ, ਕੰਮ ਧੰਦਾ ਹੋ ਗਿਆ ਮੇਰਾ ਸਾਰਾ ਫਿਨਿਸ਼। ਜਸਟ ਨਹਾ ਕੇ ਨਿਕਲੀ ਤੀ ਔਰ ਸੋਚਿਆ ਚਲੋ ਚਾਹ ਬਣਾਵਾਂ ਹਨਾ। ਤੇ ਔਰ ਮੈਂ ਲੱਗੀ ਆ ਚਾਹ ਬਣਾਉਣ, ਕਿਉਂਕਿ ਬੱਚਿਆਂ ਨੇ ਪੀਣੀ ਹੈ ਤੇ ਚਾਹ ਦਾ ਟਾਈਮ ਹੋ ਚੁੱਕਿਆ। ਚਾਹ ਆਪਾਂ ਨੇ ਧਰਤੀ ਤੇ ਮੈਂ ਬਣਾਵਾਂਗੀ ਚਾਹ ਜਮੈਣ ਪਾ ਕੇ, ਕਿਉਂਕਿ ਸਾਰਿਆਂ ਦੇ ਗਲ ਗੁਲ ਖਰਾਬ ਹੋ ਰਹੇ ਆ ਹਨਾ। ਤੇ ਫਿਲਹਾਲ ਆਪਾਂ ਵੀ ਨਹਾ ਨੂਹ ਕੇ ਨਿਕਲ ਆਈ ਬਾਹਰ ਮੈਂ, ਔਰ ਬੱਚੇ ਮੇਰੇ ਅੰਦਰ ਹੈ ਕਿਉਂਕਿ ਪੜ੍ਹ ਰਹੇ ਤੇ ਪੇਪਰ ਹੈ ਉਹਨਾਂ ਦਾ। ਤੇ ਫਿਲਹਾਲ ਆਪਾਂ ਪਹਿਲਾਂ ਚਾਹ ਬਣਾਉਂਦੇ ਆ ਕੜਕ ਜੀ। ਅੱਜ ਬੱਚਿਆਂ ਦੇ ਲਈ ਬਿਸਕੁਟ ਵੀ ਖਤਮ ਹੋ ਗਏ ਖਾਣ ਲਈ, ਤੇ ਭਵਜੋਤ ਦੇ ਪਾਪਾ ਲੈ ਕੇ ਆਏਂਗੇ ਆਂਦੇ ਵੇ ਸ਼ਾਇਦ, ਅਗਰ ਯਾਦ ਰਹੇ ਤੋ।
ਤਿੰਨੇ ਹੋ ਰਹੀ ਹੈ ਚਾਹ ਜਮੈਣ ਪਾ ਕੇ। ਔਰ ਬਾਹਰ ਕਦੇ ਧੁੱਪ ਆ ਜਾਂਦੀ ਹੈ, ਕਦੇ ਛਾਂ ਹੈ, ਮੌਸਮ ਬੱਦਲਵਾਈ ਜੀ ਹੋਈ ਵੀ ਅੱਜ। ਲੋ ਜੀ, ਖਾਣਾ ਖੂਣਾ ਖਾ ਲਿਆ ਸੀ ਦੁਪਹਿਰ ਦਾ ਔਰ ਮੈਂ ਹੋਈ ਆਂ ਵਿਹਲੀ ਤੇ ਭਵਜੋਤ ਆਪਣੀ ਸਟੱਡੀ ਕਰ ਰਹੀ ਹੈ ਪਰਾਂ। ਭਵਜੋਤ ਦਾ ਪੇਪਰ ਹੈ ਸਾਇੰਸ ਕਾ ਤੇ ਰੂਪ ਦਾ ਪੰਜਾਬੀ ਕਾ। ਰੂਪ ਪੜ੍ਹੇਗੀ ਹੁਣ ਸ਼ਾਮ ਨੂੰ, ਕਿਉਂਕਿ ਰੂਪ ਨੇ ਤਿਆਰੀ ਕਰ ਲਈ ਥੀ, ਹੈ ਨਾ ਰੂਪ? ਔਰ ਰੂਪ ਦੇਖ ਰਹੀ ਹੈ ਆਪਣੇ ਕਾਰਟੂਨ ਤੇ ਰੂਪ ਦੀ ਬੁੱਕਸ ਮੇਰੇ ਕੋਲ ਪਈਆਂ। ਤੇ ਆਪਾਂ ਕਰਦੇ ਹਾਂ ਜੀ ਵਲੌਗ the and, ਕਿਉਂਕਿ ਮੈਨੂੰ ਆ ਰਹੀ ਹੈ ਬਹੁਤ ਜ਼ਿਆਦਾ ਨੀਂਦ। ਤੇ ਮਿਲਦੇ ਹਾਂ ਜੀ। ਹਾਂ, ਮੰਮਾ ਸੋਏਗੀ। ਔਰ ਮੈਨੂੰ ਆ ਰਹੀ ਹੈ ਨੀਂਦ ਬਹੁਤ ਜ਼ਿਆਦਾ। ਤੇ ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ ਜੀ ਆਪਾਂ। ਟੇਕ ਕੇਅਰ ਸਾਰਿਆਂ ਨੂੰ, ਹਨਾ। ਤੇ ਸ਼ਾਮ ਨੂੰ ਬੱਚਿਆਂ ਦੀ ਫੇਰ ਸਟੱਡੀ ਕਰਾਣੀ ਹੈ। ਮੈਂ ਇੱਕ ਦਿਨ ਕੇ ਵਿੱਚ ਦੋ ਤਿੰਨ ਵਾਰ ਦੁਹਰਾਈਆਂ ਕਰਾਂਦੀ ਹੁੰਨੀ ਆ ਬੱਚਿਆਂ ਦੀ, ਤਾਂ ਕਿ ਚੰਗੀ ਤਰ੍ਹਾਂ ਬੱਚਿਆਂ ਨੂੰ ਯਾਦ ਹੋ ਜੇ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ। ਤੇ ਥੋੜਾ ਜਿਹਾ ਨੀਨੀ ਸ਼ਿੰਨੀ ਕਰਦੇ ਆ, ਨੀਂਦ ਬਹੁਤ ਜ਼ਿਆਦਾ ਚੜ੍ਹ ਰਹੀ ਹੈ ਮੈਨੂੰ। ਤੇ ਬਾਏ ਜੀ। ਪੱਖਾ ਚੱਲਣ ਲੱਗ ਗਿਆ ਸਾਡਾ ਪੱਖਾ। ਤੇ ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਪੱਖਾ ਚਲਾਉਣਾ ਸ਼ੁਰੂ ਕਰਤਾ, ਹਨਾ। ਬਾਏ ਜੀ, ਟੇਕ ਕੇਅਰ।